ਪੰਡਤ ਜੀ ਆਉਂਦੇ ਸੀ ਕਥਾ ਕਰਨ ਵਾਸਤੇ, ਹੈ ਨਾ। ਉਹਨੇ ਕਥਾ, ਮਤਲਬ ਉਹ ਬੜਾ ਇੰਟਰਸਟਿੰਗ ਸਟੋਰੀਆਂ ਸੁਣਾਉਂਦਾ ਸੀ ਬੜਾ, ਨਾਲੇ ਉਹਦੇ ਕੋਲੇ ਸੀਗਾ ਹਾਰਮੋਨੀਅਮ ਤੇ ਨਾਲੇ ਉਹ ਨਾਲੇ ਭਜਨ ਗਾਉਣੇ ਉਹਨੇ ਤੇ ਵਿੱਚੋਂ ਵਿੱਚੋਂ ਸਟੋਰੀਆਂ ਸੁਣਾਉਣੀਆਂ। ਉਹ ਕਹਿੰਦਾ ਕੋਈ ਵਿਦਵਾਨ ਪੰਡਤ ਸੀਗਾ, ਉਹਦੀਆਂ ਦੋ ਕੁੜੀਆਂ ਸੀਗੀਆਂ। ਅੱਛਾ। ਇੱਕ ਸੀ ਲਾਜਵੰਤੀ ਤੇ ਇੱਕ ਸੀ ਭਾਗਵੰਤੀ। ਦੋਨਾਂ ਭੈਣਾਂ ਦਾ ਬਹੁਤ ਪਿਆਰ ਸੀਗਾ। ਹੁਣ ਜੇ ਬਾਪ ਪੰਡਤ ਜੀ ਪੂਰੇ ਵਿਦਵਾਨ ਨੇ ਤੇ ਉਹ ਵੀ, ਉਹਨਾਂ 'ਚ ਵੀ ਕਲਾ ਹੁੰਦੀ ਹੈ ਆਪਣੇ ਪਿਓ ਵਾਲੀ, ਹੈ ਨਾ। ਦੋਨਾਂ ਦਾ ਵਿਆਹ ਹੋ ਗਿਆ, ਦੋਨਾਂ ਦਾ ਦੂਰ ਦੂਰ ਵਿਆਹ ਹੋ ਗਿਆ। ਤੇ ਪਰ ਪਿਆਰ ਬਹੁਤ ਦੋਨਾਂ ਦਾ ਆਪਸ 'ਚ, ਲਾਜਵੰਤੀ ਤੇ ਭਾਗਵੰਤੀ ਦਾ। ਜਦੋਂ ਇੱਕ ਨੇ ਕੋਈ ਚੀਜ਼ ਬਣਾਉਣੀ ਤੇ ਇਹਨੇ ਦੂਜੇ ਨੂੰ ਜ਼ਰੂਰ ਭੇਜਣੀ ਆਪਦੀ ਭੈਣ ਨੂੰ, ਹੈ ਨਾ। ਪਰ ਜਿਹੜਾ ਨੌਕਰ ਜਿਹਦੇ ਹੱਥ ਭੇਜਦੇ ਸੀ, ਉਹ ਬੇਈਮਾਨ ਸੀਗਾ, ਰਾਹ 'ਚ ਸਾਲਾ ਹੇਰਾ ਫੇਰੀ ਕਰ ਜਾਂਦਾ ਸੀ ਨਾ। ਅੱਛਾ। ਕਿ ਉਦੋਂ ਕਮਿਊਨੀਕੇਸ਼ਨ ਦਾ ਇੰਨਾ ਤਾਂ ਕੋਈ ਮੋਬਾਈਲ ਫੋਨ, ਕਿਹੜਾ ਮੋਬਾਈਲ ਫੋਨ ਹੁੰਦੇ ਜਾਂ ਫੋਨ ਵੀ ਨਹੀਂ ਹੁੰਦੇ ਸੀ ਉਦੋਂ।
ਹਾਂ, ਸੀਲ ਮੋਹਰ ਨਹੀਂ ਕਰਕੇ ਭੇਜਦੇ ਸੀ।
ਸੀਲ ਮੋਹਰ ਨਹੀਂ ਕਰਦੇ ਭੇਜਦੇ ਸੀ। ਹਾਂ। ਤੇ ਉਹਨੇ ਕੀ ਕੀਤਾ, ਇੱਕ ਲਾਜਵੰਤੀ ਨੇ ਇੱਕ ਦਿਨ ਖੀਰ ਤੇ ਪੂੜੇ ਬਣਾਏ। ਉਹਨੇ ਜੀ ਡੋਲੂ ਭਰਤਾ ਖੀਰ ਦਾ ਤੇ ਨਾਲ 14 ਪੂੜੇ ਦੇ ਤੇ, ਹੈ ਨਾ। ਤੇ ਉਹਨੂੰ ਫੜਾਤਾ ਮੁੰਡੇ ਨੂੰ। ਉਹਨੂੰ ਪਤਾ ਸੀ ਵੀ ਹੇਰਾ ਫੇਰੀ ਕਰੂਗਾ। ਕਹਿੰਦੀ ਵੀ ਐਂ ਕਰੀਂ, ਆਹ ਲੈ ਜਾ, ਭਾਗਵੰਤੀ ਨੂੰ ਦੇ ਦੀਂ ਤੇ ਨਾਲ ਤੂੰ ਉਹਨੂੰ ਇਹ ਕਹਿਣਾ ਵੀ ਮੇਰੇ ਵੱਲੋਂ ਸੁਨੇਹਾ ਦੇਣਾ ਕਿ ਚੰਨ ਚਾਨਣੀ ਰਾਤ ਤਾਰਿਆਂ ਨਾਲ ਭਰੀ ਹੋਈ ਹੈ। ਅੱਛਾ। ਸਾਡੀ 14ਵੀਂ ਰਾਤ ਤੁਹਾਡੀ ਕੌਥ ਹੋਈ ਹੈ। ਹਾਂਜੀ। ਵੈਸੇ ਇਹ ਕੋਡਡ ਮੈਸੇਜ ਸੀਗਾ।
ਮੈਸੇਜ
ਚਲੋ ਜੀ, ਉਹਨੂੰ ਕੁਝ ਨਹੀਂ ਪਤਾ। ਉਹ ਘਰੇ ਗਿਆ ਤੇ ਘਰੇ ਜਵਾਕ ਟੁੱਟ ਕੇ ਪੈ ਗਏ ਭੁੱਖੜਾਂ ਵਾਂਗੂ। ਮਸਾਂ ਹੀ ਉਹਨੇ ਚਾਰ ਚਾਰ ਪੂੜੇ ਬਚਾਏ ਤੇ ਖੀਰ ਖੂਰ ਜੀ, ਮਤਲਬ ਚੌਥਾ ਹਿੱਸਾ ਡੋਲੂ ਦਾ ਬਚਿਆ, ਉਹਦੇ 'ਚ ਪਾਣੀ ਪੂਣੀ ਪਾ ਕੇ ਉਹ ਲੈ ਗਿਆ। ਲੈ ਕੇ ਤੇ ਜਾ ਕੇ ਭਾਗਵੰਤੀ ਨੂੰ ਦਿੱਤਾ ਵੀ ਤੇਰੀ ਭੈਣ ਨੇ ਭੇਜੇ ਆ ਇਹ ਖੀਰ ਪੂੜੇ। ਹਾਂ। ਤੇ ਨਾਲ ਇੱਕ ਸੁਨੇਹਾ ਦਿੱਤਾ ਵੀ ਚੰਨ ਚਾਨਣੀ ਰਾਤ ਤਾਰਿਆਂ ਨਾਲ ਭਰੀ ਹੋਈ ਹੈ, ਸਾਡੀ 14ਵੀਂ ਰਾਤ ਤੁਹਾਡੀ ਕੌਥ ਹੋਈ ਹੈ। ਉਹ ਸਮਝ ਗਈ ਮੈਸੇਜ, ਹੈ ਨਾ। ਉਹਨੇ ਦੇਖਿਆ ਵੀ ਹੇਰਾ ਫੇਰੀ ਹੋਈ ਵੀ ਹੈ। ਕਹਿੰਦੀ ਚੱਲ ਠੀਕ ਆ, ਲੈ ਜਾ ਡੋਲੂ ਖਾਲੀ ਤੇ ਨਾਲੇ ਮੇਰਾ ਵੀ ਮੈਸੇਜ ਦੇ ਦੀਂ ਵੀ ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਹੈ। ਹਾਂਜੀ। ਮਤਲਬ ਬੇਸਿਕਲੀ ਤਾਰੇ ਦਾ ਮਤਲਬ ਸੀਗਾ ਵੀ ਚੌਲ।
ਚੌਲ, ਹਾਂਜੀ।
ਹੈ ਨਾ? ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਹੈ, ਤੁਹਾਡੀ 14ਵੀਂ ਰਾਤ ਸਾਡੀ ਚੌਥ ਹੋਈ ਹੈ।
ਮਤਲਬ ਚਾਰ ਹੀ ਪਹੁੰਚੇ।
ਚਾਰ ਹੀ ਪਹੁੰਚੇ। ਉਹਨੇ ਜਾ ਕੇ ਜਦੋਂ ਦੱਸਿਆ, ਹਾਂਜੀ, ਉਹਨੇ ਫਿਰ ਉਹਦੇ ਭਾਈ ਦੱਸਿਆ, ਉਹਦੇ ਘਰ ਵਾਲੇ ਨੂੰ ਢਾਹ ਲਿਆ ਉਹਨੂੰ, ਫਿਰ ਉਹ ਸਾਰੀਆਂ ਅਗਲੀਆਂ ਪਿਛਲੀਆਂ ਚੋਰੀਆਂ ਮਨਾ ਲਈਆਂ। ਮਤਲਬ ਦੇਖੋ, ਵਿਦਵਾਨ, ਮਤਲਬ ਆਪਦੀ ਸੂਝ ਸਮਝ ਨਾਲ ਉਹਨੇ ਆਪਣੀ
ਕੋਡਡ ਭਾਸ਼ਾ ਨਾਲ ਨਾਲੇ ਚੀਜ਼ ਪਹੁੰਚਦੀ ਕਰ ਦਿੰਦੇ ਸੀ ਨਾਲੇ।
ਟਰੇਸ ਕਰ ਲਿਆ ਉਹਨੇ ਆਪਦਾ, ਹੈ ਨਾ।